ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt channel ਤੇ ਤੁਹਾਡਾ ਸਵਾਗਤ ਆ। ਤੇ ਦੋ ਦਿਨ ਹੋ ਗਏ ਮੀਂਹ ਪਈ ਜਾਂਦਾ। ਦੋ ਕਿ ਅੱਜ ਤੀਜਾ ਸੀ?
ਤੀਜਾ ਸੀ।
ਅੱਜ ਤੀਜਾ ਸੀ, ਮਤਲਬ ਕਿ ਹੁਣ ਤਿੰਨ ਕੁ ਵਜੇ, ਦੋ I think ਦੋ ਤਿੰਨ ਵਜੇ ਦੇ ਲਾਗੇ ਉਹਨੂੰ ਕੀ ਕਹੀਦਾ, ਧੁੱਪ ਜਿਹੜੀ ਉਹ ਨਿਕਲੀ ਤੇ ਮੀਂਹ ਹਟ ਗਿਆ। ਤਾਂ ਅਸੀਂ ਆਏ ਆ ਜੀ ਹਵੇਲੀ ਤੇ ਇਹ ਸਾਡੀ ਮੰਗੋ। ਕੱਲ੍ਹ ਨੂੰ ਵੀ ਅਸੀਂ ਬਿਜ਼ੀ ਆ, ਤਾਂ ਪਰਸੋਂ ਨੂੰ ਮੰਗੋ ਦੀ ਵਾਰੀ ਲੱਗੂਗੀ ਨਹਾਉਣ ਦੀ। ਮਾੜੀ ਮੋਟੀ ਤਾਂ ਧੋ ਹਟੇ ਸੀ ਇਹਨੂੰ, ਪਰ ਚੰਗੀ ਤਰ੍ਹਾਂ ਜਿਹੜੀ ਨਵਾਉਣੀ ਉਹ ਪਰਸੋਂ ਨੂੰ ਨਵਾਵਾਂਗੇ। ਤੇ ਹੁਣ ਬਰੱਸ਼ ਜਿਹਾ ਇੱਕ ਕੱਪੜੇ ਕੱਪੜਿਆਂ ਵਾਲਾ ਬੁਰਸ਼ ਹੁੰਦਾ ਜਿਹੜਾ, ਉਹ ਮਾਰਦੇ ਆ ਇਹਦੇ, ਜਿਹੜੀ ਮਿੱਟੀ ਮੁੱਟੀ ਜੀ ਇਹਦੇ ਉਹ ਗੂਹਾ ਗੂਹਾ ਜਿਹਾ ਜਿਹੜਾ ਉਹ ਲੱਥ ਜਾਵੇ। ਮੰਗੋ, ਇਹ ਮੰਗੋ, ਇੱਧਰ ਮੂੰਹ ਕਰ। ਦਿਲ ਇਹਨੂੰ ਕਿੰਨਾ ਪਤਾ ਨਾ। ਤੇ ਨਾਲੇ ਕੱਢਦੇ ਆ ਜੀ ਆਪਾਂ ਧਾਰ, ਤੇ ਨਾਲੇ ਮਨੀ ਨੂੰ ਸਿਖਾਉਂਦੇ ਆ ਧਾਰ ਕੱਢਣੀ। ਕਿੱਦਾਂ ਜੀ, ਸਿੱਖਣੀ ਆ? ਸਿੱਖਣੀ ਪੈਣੀ ਆ। ਕਿਸੇ ਟਾਈਮ ਜਿੱਦਾਂ ਮੈਂ ਕਿਤੇ ਗਈ ਵੀ ਹੁੰਨੀ, ਫਿਰ ਤੈਨੂੰ ਕੱਢਣੀ ਤਾਂ ਆਊਗੀ, ਠੀਕ ਆ?
ਹੂੰ।
ਤੇ ਇਸ ਕਰਕੇ ਮਨਵੀਰ ਨੂੰ ਸਿਖਾਉਣੀ ਆਪਾਂ ਧਾਰ ਕੱਢਣੀ। ਤੈਨੂੰ ਕੋਈ ਪ੍ਰੋਬਲਮ ਤਾਂ ਨਹੀਂ ਧਾਰ ਕੱਢਣ ਤੋਂ?
ਮੈਨੂੰ ਕਾਹਤੋਂ ਹੋਣੀ ਆ?
ਮੰਗੋ, ਰੁਕ ਜਾ ਮੰਗੋ ਦਾ।
ਤਾਂ ਹੀ ਤਾਂ ਕਰਨ ਦਿਆ ਵਾਂ।
ਅੱਛਾ, ਮਤਲਬ ਕਿ ਤੇਰਾ ਪੱਕਾ ਉਹ ਟਾਰਗੇਟ ਆ ਵੀ ਮੈਂ ਬਾਹਰ ਬੂਰ ਨਹੀਂ ਜਾਣਾ ਨਾ?
ਪਹਿਲਾਂ ਹੀ ਸੀ।
ਹੰਡਰਡ ਪਰਸੈਂਟ?
ਹਾਂ।
ਨਹੀਂ ਚਾਹੁੰਦੇ ਤਾਂ ਅਸੀਂ ਵੀ ਨਹੀਂ ਤੂੰ ਬਾਹਰ ਜਾਵੇਂ, ਤੇ ਡੈਡੀ ਤੇਰਾ ਤਾਂ ਚੱਲ ਰਹਿੰਦਾ ਹੀ ਬਾਹਰ ਆ, ਮਜਬੂਰੀ ਆ। ਤੇਰੀ ਨਹੀਂ ਮਜਬੂਰੀ ਬਣਨ ਦੇਣੀ ਆਪਾਂ, ਹਨਾ?
ਮੈਂ ਬੈਠਾ?
ਸਿੱਖਣੀ ਕਿ ਨਹੀਂ ਸਿੱਖਣੀ?
ਪਹਿਲਾਂ ਤੁਸੀਂ ਬੈਠੋ।
ਪਹਿਲਾਂ ਇਹਨੂੰ ਹੈਗਾ ਪਸਮਾਉਣਾ, ਠੀਕ ਹੈ?
ਹਾਂਜੀ।
ਇਹ ਬੈਠ ਇੱਧਰ, ਚੱਲ। ਬਣਦੀ ਪਿੱਛੇ ਦੀ ਹੋਣੀ ਹੈ ਮੋਟੂ ਕੋਲੋਂ।
ਰੁਕ ਜਾਓ।
ਚੱਲ ਫੜ ਥਣ।
ਰੁਕੋ ਤਾਂ ਸਹੀ।
ਜੇ ਥਣ ਖਾਲੀ ਹੋ ਜਾਂਦੇ ਫਿਰ ਤੇਰੇ ਕੋਲੋਂ ਉਹ ਨਿਕਲਦੀ ਨਹੀਂ ਗੀ। ਹੱਥ ਸਾਫ਼ ਹੈ?
ਹਾਂਜੀ।
ਲੈ ਫੜ, ਐਦਾਂ ਐਦਾਂ ਥੱਲੇ, ਇਹ ਉੱਪਰੋਂ ਐ ਫੜਨਾ ਤੇ ਐਦਾਂ ਐਦਾਂ।
ਕਿੱਦਾਂ? ਓਕੇ। ਠੀਕ।
ਹਾਂ ਹਾਂ, ਕਰ ਕਰ, ਗੁੱਡ ਗੁੱਡ ਗੁੱਡ। ਕੱਢ ਕੱਢ, ਹਾਂ ਹਾਂ, ਜ਼ੋਰ ਨਾਲ ਨਾ ਜ਼ਿਆਦਾ ਇਹ, ਹਾਂ।
ਉੱਪਰੋਂ ਉੱਪਰੋਂ ਇਹਨੂੰ ਐਂ ਕਰ ਲਈਦਾ ਹੁੰਦਾ। ਆ ਗਿਆ ਨਾ ਦੁੱਧ ਥੱਲੇ, ਆ ਅੰਗੂਠਾ ਐ ਨੱਪ ਕੇ ਐ ਐਦਾਂ ਐਦਾਂ ਕਰ।
ਠੀਕ ਆ।
ਉਹ ਯਾਰਾ ਭੂਤ ਆ ਗਿਆ।
ਉਹ ਬਾਥਰੂਮ ਕਰਨ ਲੱਗੀ।
ਐਦਾਂ ਚੋ ਲੈਂਦੀ ਹੁੰਦੀ ਹੈ।
ਹੋ ਜਾਣੀ ਆਦਤ, ਹੋ ਜੂਗੀ, ਪੈ ਜਾਣਾ, ਸਿੱਖ ਜੂਗਾ, ਸਿੱਖ ਜੂਗਾ।
ਹੈ ਕਿੱਦਾਂ ਮੇਰੇ
ਮੈਨੂੰ ਯਕੀਨ ਹੈਗਾ।
ਬੁੱਧੂ ਬੁੱਧੂ ਤੇਰੇ ਨਾਲੋਂ ਜ਼ਿਆਦਾ ਬੁੱਧੂ ਤੇਰੀ ਮਾਂ ਵਾ। ਮੈਂ ਜਿੱਦਣ ਤੂੰ ਧਾਰ ਕੱਢਣ ਲੱਗ ਪਿਆ ਨਾ, ਉਦੋਂ ਸੌਖਾ ਹੋ ਜਾਣਾ।
ਔਖਾ ਕੀ, ਫੇਰ ਤੁਹਾਨੂੰ ਪਤਾ ਨਹੀਂ ਲੱਗਣ ਦੇਣਾ ਕੀ ਕੰਮ ਕਰ, ਫੇਰ ਤੁਹਾਨੂੰ ਕੁਛ ਤੁਸੀਂ ਘਰ ਦਾ ਹੀ ਸਾਰਾ ਕਰਨਾ।
ਹੈਂ, ਫੇਰ ਤੈਨੂੰ ਇੱਕ ਗਾਂ ਹੋਰ ਲੈ ਦੇਣੀ। ਸਹੀ ਆ,
ਹੂੰ।
ਸਹੀ ਗੱਲ ਹੈ ਜੀ। ਹੈਂ,
ਹਿੰਮਤ ਆ ਤੁਹਾਡੀ।
ਹਿੰਮਤ ਤਾਂ ਸਾਡੇ 'ਚ ਬਹੁਤ ਆ ਜੇ ਕੋਈ ਸਾਡਾ ਸਾਥ ਦੇਵੇ। ਬਸ ਇੱਕ ਆਹ ਕੰਮ ਮਾੜਾ ਜਿਹੜਾ ਪੂਛ ਨਾਲ ਫੇਸ਼ੀਅਲ ਕਰਦੀਆਂ ਨਾ ਇਹੋ, ਸਹੀ ਕਿ ਨਹੀਂ? ਮਸਾਜ, ਫੇਸ ਮਸਾਜ ਚਲਾ ਦਾਂ? ਖੱਤੇ 'ਚ ਜਾਊਂਗੀ।
ਨਹੀਂ।
ਜੈ ਬਾਬਾ ਜੀ। ਮੈਨੂੰ ਨਾ ਪੈਰ ਤੇ ਇਦਾਂ ਉਹ ਮੋੜ ਨਹੀਂ ਕੱਟਣਾ ਆਉਂਦਾ, ਤੇ ਮੇਰੀ ਹਾਈਟ ਛੋਟੀ ਆ ਨਾ, ਮੈਨੂੰ ਹੀਲ ਵਾਲੇ ਵੱਡੇ ਵੱਡੇ ਬੂਟ ਲੈ ਕੇ ਦਿੰਦੀ ਆ।
ਹੂੰ।
ਵਨ ਟੂ ਥ੍ਰੀ, ਤੇਰੇ ਬੁਲਟ 'ਚ ਮਾਰੇ ਜਾ ਕੇ।
ਧਿਆਨ ਨਾਲ, ਏਦਾਂ ਥਰੀ ਨਾ ਕਰੋ।
ਇੱਥੇ ਮੋੜ ਵੀ ਇਹਨੂੰ ਕੱਟਣਾ,
ਐਨੂੰ ਲੈ, ਧਿਆਨ ਨਾਲ।
ਮੈਨੂੰ ਮੋੜ ਨਹੀਂ ਕੱਟਣਾ ਆਉਂਦਾ ਹੈਗਾ, ਮੈਨੂੰ ਡਰ ਲੱਗਦਾ
ਰੇਸ ਤਾਂ ਦੋ ਪਹਿਲਾਂ, ਹੌਲੀ ਹੌਲੀ ਮੋੜ, ਹੌਲੀ ਹੌਲੀ ਰੇਸ ਦੋ, ਬ੍ਰੇਕ ਤਾਂ ਛੱਡੋ, ਨਹੀਂ ਵੱਜਦੀ।
ਜੇ ਮੈਂ ਉੱਚ ਮਾਰਦੀ। ਇਹਦੀ ਪਿਕਅਪ ਘੱਟ ਗਈ ਆ ਹਨਾ
ਉਹ ਪਿਕਅਪ ਨਹੀਂ ਘਟੀ, ਤੁਸੀਂ ਰੇਸ ਹੀ ਨਹੀਂ ਦੇਣ ਦੇ।
ਯਾਰ, ਉਹ ਖੜੀ ਉਦਾਂ ਦੀ ਆ ਤੇ ਆ।
ਉਹ ਖੜੀ ਵੀ ਨਹੀਂ।
ਰੁਕ ਜਾ ਮਨੀ, ਇਦਾਂ ਨਾ ਮੈਨੂੰ ਪਜ਼ਲ ਕਰ, ਮੈਂ ਸਿੱਖ ਲੈਣੀ, ਪਰ ਮੈਂ ਇੱਕਦਮ ਨਹੀਂ ਇਦਾਂ ਸਿੱਖ ਸਕਦੀ।
ਦਸ ਸਾਲ ਹੋ ਗਏ ਚਲਾਈ ਨੂੰ।
ਹੋਰ।
ਮਤਲਬ ਮੈਂ ਚਲਾ ਚਲਾ ਲੈਂਦੀ ਸੀ ਸਕੂਟੀ, ਮਤਲਬ ਕਿ ਜਦੋਂ ਮੈਂ ਬਿਮਾਰ ਹੋ ਗਈ ਤੇ ਮੈਂ ਨਰਵਸ ਹੋਣ ਨਾਲ ਸਕੂਟਰੀ ਚਲਾਉਣੀ ਛੱਡ ਦਿੱਤੀ ਸੀ, ਕਿਉਂਕਿ ਮੇਰੇ ਬਲੱਡ ਵੀ ਬਹੁਤ ਘੱਟ ਗਿਆ ਸੀ, weight ਵੀ ਘੱਟ ਗਿਆ ਸੀ। ਉਸ ਤੋਂ ਬਾਅਦ 'ਚ ਮੈਂ ਨਰਵਸ ਹੋਣ ਲੱਗ ਪਈ। ਜਦੋਂ ਮੈਂ ਸਕੂਟਰੀ ਫੜਦੀ ਹੁੰਦੀ ਸੀ ਚਲਾਉਣ ਨੂੰ ਨਾ, ਮੇਰੇ ਹੱਥ ਕੰਬਣ ਲੱਗ ਪੈਂਦੇ ਸੀ, ਤੇ ਮੈਂ ਚਲੋ ਹੁਣ ਨਹੀਂ ਹੱਥ ਕੰਬਦੇ ਮੇਰੇ, ਸਹੀ ਹੈ। ਇਹਦਾ ਮਤਲਬ ਮੈਂ ਸਿੱਖ ਲਊਂਗੀ ਫੇਰ ਦੁਬਾਰਾ, ਹਨਾ। ਮਾਨੀ ਮੋੜ ਹੋਇਆ ਜਿਵੇਂ ਤੈਨੂੰ ਚੱਕਦਾ ਇੱਧਰ।
ਕੋਈ ਕੁਛ ਨਹੀਂ ਹੋਣਾ।
ਜਦੋਂ ਮੈਂ ਉਦੋਂ ਚਲਾਉਣੀ ਸ਼ੁਰੂ ਕੀਤੀ, ਜਦੋਂ ਮੈਂ ਟਰੱਕ ਦੇਖਦੀ ਹੁੰਦੀ ਸੀ ਨਾ, ਟਰੱਕ ਉਹ ਕਿੰਨੀ ਦੂਰ ਹੋਣਾ ਵਾ, ਪਹਿਲੇ ਸਾਈਡ ਤੇ ਲਾ ਕੇ ਖੜੀ ਕਰ ਲੈਂਦੀ ਹੁੰਦੀ ਸੀ। ਮੈਂ ਕਿਹਾ ਮੈਂ ਪਾਪਾ ਕੀ ਪਰੀ ਨਹੀਂ ਬਣਨਾ ਮਾਨੀ। ਹੂੰ ਐਦਾਂ ਅੱਛਾ ਪੈਰ ਥੱਲੇ ਲੱਗ ਜਾਂਦੇ ਆ ਨਾ।
ਇੱਥੋਂ ਤਾਂ ਮੁੜ ਜਾਣੀ ਆ ਰੇਸ। ਮੁੜ ਗਈ, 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 ਮੁੜ ਗਈ।
ਮੋੜਨ ਨੂੰ ਮੈਨੂੰ ਖਾਲੀ ਜਗ੍ਹਾ ਚਾਹੀਦੀ ਜੋ ਕੋਈ ਹੋਇਆ।
ਫੇਰ ਕੁਛ ਨਹੀਂ, ਉਹਨੂੰ ਕਹਿ ਦੇਵਾਂਗੇ ਭਾਈ ਤੂੰ ਰੁਕ ਜਾ, ਪਹਿਲਾਂ ਮੋੜ ਲੈਣ ਦੇ।
ਮੈਂ ਸਵਾਦੀ ਤਾਂ ਆਈ ਸਕਦੀ ਆ ਕੱਲੀ। ਮਾਨੀ ਤੁਸੀਂ ਦੋਨੋਂ ਬੁਲਟ ਤੇ ਆਓ, ਮੈਂ ਜਾਵਾਂ ਰੋਡ ਤੇ, ਪਰਾਂ ਨਹੀਂ ਇੱਧਰ ਨੂੰ।
ਦੋ ਕੁ ਦਿਨ ਇੱਥੇ ਚਲਾਓ ਇਦਾਂ, ਫੇਰ ਤੁਹਾਨੂੰ ਛੱਡੀ ਨੂੰ ਜ਼ਿਆਦਾ ਟਾਈਮ ਹੋ ਗਿਆ ਵਾ।
ਦਸ ਸਾਲ ਤੋਂ ਵੀ ਜ਼ਿਆਦਾ ਹੋ ਗਏ ਮੈਨੂੰ ਲੱਗਦਾ।
ਦਸ ਹੀ ਹੋਏ ਆ, ਪੰਦਰਾਂ ਚ ਤਾਂ ਆਪਾਂ ਸਕੂਟਰੀ ਲਈ ਸੀ।
ਉਦੋਂ ਵੀ ਚਲਾਈ ਤਿੰਨ ਕੁ ਮਹੀਨੇ ਮੈਂ, ਬਾਅਦ ਚ ਤਾਂ ਚਲਾਈ ਨਹੀਂ।
ਹੋਰ।
ਮੈਂ ਤਾਂ ਬਾਪੂ ਵੀ ਅੰਦਰ ਭੇਜ ਦਿੱਤਾ। ਜੇ ਇਹਦਾ ਬੈਕ ਕਰਨੀ ਹੋਈ ਤੇ ਚੱਲਦੀ ਤੇ ਕਰ ਲਈਦੀ ਨਾ, ਮਤਲਬ ਇਦਾਂ ਨਹੀਂ ਕੋਈ ਡਰ ਨਾ।
ਬਸ ਰੇਸ ਨਹੀਂ ਦਈਦੀ।
ਔਰ ਰੇਸ ਨਹੀਂ, ਉਹ ਤਾਂ ਫੇਰ ਉਹ ਜਾਣੀ ਹੈ। ਇਹ ਤਾਂ ਤੇਰਾ ਡੈਡੀ ਵੀ ਮੋਹਰੇ ਚੱਕ ਲੈਣਾ। ਪਰਾਂ ਹੋ ਜਾ ਮਨ ਧਿਆਨ ਗੱਡੀ ਨੂੰ ਅਬ ਤਾਂ ਪਊਗਾ ਤਾਂ ਨਾ।
ਨਹੀਂ ਪੈਂਦਾ।
ਉਹ ਪਰਾਂ ਚੱਲਿਆ ਓਏ। ਪਤਾ ਨਹੀਂ ਮੈਂ ਕਿਹੜਾ ਹੁੰਦੀ ਨਹੀਂ। ਇਹਦੀ ਪਿਕਅਪ ਘਟੀ ਆ, ਮਨੀ ਤੂੰ ਮੰਨਦਾ ਨਹੀਂ।
ਨਹੀਂ ਘਟੀ।
ਉਹ ਤੂੰ ਘਟੀ ਕਿ ਨਹੀਂ? ਘਟੀ ਆ ਪਿਕਅਪ। ਅੱਗੇ ਇੱਕਦਮ ਉਹ ਹੁੰਦੀ ਹੁੰਦੀ ਸੀ, ਪੁਰਾਣੀ ਵੀ ਕਿੰਨੀ ਹੋ ਗਈ, ਪੰਦਰਾਂ ਸਾਲ ਪੁਰਾਣੀ ਹੋ ਗਈ। ਹੁਣ ਮੈਨੂੰ ਇੱਕ ਮੋੜ ਕੱਟ ਕੇ ਦੇ ਲੈਂਦੇ ਏਦਾਂ।
ਪਰ ਇਦਾਂ ਹੀ ਮੈਂ ਮੋੜ ਲੈਣੀ ਹੈਗੀ ਥਾਂ। ਆਵੇ ਜਿੱਦਾਂ ਇਦਾਂ ਹੁੰਦਾ ਨਾ ਸ਼ਹਿਰ 'ਚ ਵੀ ਉਹੀ ਥਾਂ ਹੁੰਦੀ, ਫਿਰ ਇਦਾਂ ਕਰਨਾ ਪੈਂਦਾ ਨਾ ਇਹ, ਹਨਾ? ਇਸ ਤਰ੍ਹਾਂ ਮੈਨੂੰ ਰੋਡ ਤੇ ਲੈ ਕੇ ਆਇਓ। ਲਾਇਸੈਂਸ ਬਣਾ ਦਿਓ ਮੇਰਾ ਲਰਨਿੰਗ ਕਰਨਾ ਅਪਲਾਈ।
ਪਹਿਲਾਂ ਤੇਰਾ ਕਾਰਡ ਆਊਗਾ, ਫੇਰ ਆਧਾਰ ਕਾਰਡ।
ਗਰੀਬ ਦਾ ਆਧਾਰ ਕਾਰਡ ਆ, ਕਾਰਡ ਕਾਰਡ ਕਰਾਉਂਦੇ ਪਰਾਂ
ਕਈ ਵਾਰ ਤਾਂ ਕਿਹਾ ਕੱਲ ਕਰ ਦਾਂ, ਪਰਸੋਂ ਕਰ ਦਿੰਦਾ, ਕਈ ਵਾਰ ਦੂਜਾ ਚਾਰ ਦਿਨ ਦੋ ਦਿਨ ਬਣ ਜਾਣਾ।
ਲੋ ਬਈ, ਉਹ ਕੁੱਤਾ ਵੀ ਮੇਰੇ ਵੱਲ ਵੇਖਦਾ।
ਤੁਸੀਂ ਕਹਿੰਦੇ ਸੀ ਮੈਨੂੰ ਸ਼ਰਮ ਆਉਂਦੀ ਆ। ਹਾਏ ਰੱਬਾ, ਉਹ ਡੈਡੀ ਆ ਹੈ ਨਹੀਂ ਆ ਕੋਈ। ਜ਼ੋਰ ਲੱਗਣਾ ਇੱਥੇ।
ਇਹਦਾ ਹੌਰਨ ਵੀ ਖਰਾਬ ਆ।
ਆਹੋ, ਹੌਰਨ ਕੀ ਮਾਰਨਾ ਇੱਥੇ ਕਿਹੜਾ।
ਜਾ ਕੇ ਪੁੱਛਦੀ ਆਪਣੀ ਗਈ ਨਹੀਂ। ਕਿੰਨੇ ਨੰਬਰ ਦਿੱਤਾ
ਸੌ।
ਤੂੰ ਦੇਖ। ਇੱਕ ਮੈਂ ਮਤਲਬ ਕਿ ਇੱਕ ਮੈਨੂੰ ਅੱਜ ਤੱਕ ਇਹ ਨਹੀਂ ਕੰਮ ਕਰਨਾ ਆਇਆ।
ਵੱਡਾ ਸਟੈਂਡ ਲਾਓ, ਵੱਡਾ ਸਟੈਂਡ ਲਾਓ,
ਵੱਡਾ ਵੱਡਾ ਸਟੈਂਡ ਵੀ ਤਾਂ ਲੱਗਦਾ ਹੀ ਨਹੀਂ ਆ। ਛੋਟਾ ਮੈਂ ਲਾ ਲੈਣੀ, ਵੱਡਾ ਸਟੈਂਡ।
ਵੱਡਾ ਲਾਓ। ਦੱਸਣਾ ਨਹੀਂ, ਦੱਬਣ ਦੋ ਇਹਨਾਂ।
ਵੱਡਾ ਸਟੈਂਡ ਕਿੱਥੇ ਗਿਆ? ਆ ਦੇਖ, ਛੱਡੋ, ਸਾਈਡ ਤੇ ਹੋ, ਮੈਂ ਆਪੇ ਲਾ ਕੇ ਦੇਖਾਂ। ਮੈਂ ਚ ਜਾਨ ਹੀ ਹੋਈ
ਇੱਥੋਂ ਨਾ ਫੜੋ, ਜਿੱਥੋਂ ਫੜਿਆ ਗਲਤ ਥਾਂ ਤੋਂ ਫੜਿਆ, ਪਿਛਲਾ ਪਾਸਾ ਨਾ, ਆ ਆ ਸਾਈਡ ਵਾਲੀ ਫੜੋ।
ਹਾਂ ਆਹ
ਹਾਂ, ਇੱਥੋਂ ਫੜ ਕੇ, ਹਾਂ, ਬਾਂਹ ਨਾ ਖਿੱਚ ਪਾ, ਜ਼ੋਰ ਲਾਓ, ਜ਼ੋਰ ਲਾਓ, ਲਾਓ, ਲਾਓ,
ਵਨ ਟੂ ਥ੍ਰੀ। ਨਹੀਂ ਮਨੀ ਮੈਂ ਦੇਖਿਆ।
ਲੱਗ ਜਾਣਾ ਜ਼ੋਰ, ਹੈਗਾ ਜ਼ੋਰ ਟੱਚ। ਇੱਕ ਵਾਰ ਫੇਰ।
ਸੋਰੀ ਕਾਕਾ।
ਸੌਰੀ ਨਹੀਂ ਹੈ, ਲੱਗ ਜਾਣਾ ਜ਼ੋਰ।
ਨਹੀਂ ਨਹੀਂ, ਇੱਕ ਮੇਰੀ ਉਹ। ਚਲੋ ਬਾਏ ਬਾਏ ਜੀ। ਸਕੂਟਰੀ ਵੀ ਸਿੱਖ ਲਈ ਮੈਂ। ਹੁਣ ਮੈਂ ਧਾਰ ਕੱਢਣ, ਜਦੋਂ ਤੁਸੀਂ ਬਾਹਰ ਚਲੇ ਗਏ ਨਾ, ਫਿਰ ਮੈਂ ਕੱਲੀ ਨੇ ਸ਼ਾਮ ਨੂੰ ਮੈਂ ਸਕੂਟਰੀ ਤੇ ਆ ਜਾਇਆ ਕਰਨਾ, ਪਰ ਗਰੰਟੀ ਮੇਰੀ ਇੱਕ ਦੋ ਦਿਨ ਕੋਈ ਨਹੀਂ। ਬਾਏ ਬਾਏ ਜੀ।